ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਬੱਚੇ ਚੱਲ ਕੇ ਛੱਡਦੇ ਆ, ਮੈਂ ਤੇ ਗੋਰੀ ਬਾਅਦ ਚ ਜਾਣਾ ਬਾਈ ਮੋਟਰਸਾਈਕਲ ਦੀ ਸਰਵਿਸ ਕਰਾਉਣ, ਨਾਲੇ ਲੈ ਕੇ ਆਵਾਂਗੇ ਆਪਾਂ ਫੀਡ ਬੱਚਿਆਂ ਨੂੰ। ਤੇ ਇੱਕ ਬਾਈ ਕਹਿੰਦਾ ਵੀਡੀਓ ਸਪੈਸ਼ਲ ਇਹ ਤੇ ਬਣਾਓ, ਕਹਿੰਦਾ ਫੀਡ ਫੂਡ ਦਾ ਹਿਸਾਬ ਕਿਤਾਬ ਕੀ, ਜਾਨਵਰਾਂ ਨੂੰ ਕੀ ਦਿੰਨੇ ਆ, ਕੀ ਸਾਰੇ ਬੱਚਿਆਂ ਨੂੰ, ਮਤਲਬ ਕਿ ਛਤਰੀ ਦੇ ਅੱਗੇ ਲਾ ਬਾਈ, ਜ਼ੂਮ ਕਰ ਦੇ ਮਾੜੀ ਮਾੜੀ ਜੀ ਬਸ। ਆ ਲੈ ਲਓ ਬਾਈ, ਆ ਲੈ ਦੂਜਾ, ਆ ਲੈ ਤੀਜਾ,
ਲਓ ਜੀ, ਬੱਚੇ ਦਿੱਤੇ ਆਪਾਂ ਕੱਢ। ਤੇ ਅੱਜ ਦਾ ਦਿਨ ਹੈਗਾ ਐਤਵਾਰ ਦਾ, ਬਹੁਤ ਸ਼ਾਂਤ ਮਾਹੌਲ ਅੱਜ।
ਚੌਥਾ,
ਧੁੱਪ ਵੀ ਪੂਰੀ ਕੜਾਕੇਦਾਰ ਨਿਕਲੀ ਹੋਈ ਆ। ਦਾਣੇ ਵਾਣੇ ਪਾਤੇ ਕਬੂਤਰਾਂ ਨੂੰ ਪਾਣੀ ਪੂਣੀ।
ਪੰਜਵਾਂ, ਓਏ ਹੋਏ ਹੋਏ,
ਆਹ ਦੇਖੋ ਕਿੱਧਰ ਜਾਂਦਾ ਮਿੱਤਰੋ। ਤੇ
ਆ ਲਓ
ਚੱਲਦੇ ਆ ਇਸ ਤੋਂ ਬਾਅਦ ਇਹਨਾਂ ਨੂੰ ਡਾ ਡੂ ਕੇ ਆਪਾਂ ਚੱਲਦੇ ਬਾਜ਼ਾਰ, ਫੀਡ ਫੂਡ ਲੈ ਕੇ ਆਉਂਦੇ ਬੱਚਿਆਂ ਤੇ ਦਾਣੇ ਦੂਣੇ ਜਿਹੜੇ ਮੁੱਕੇ ਪਏ ਆ। ਤੇ
ਬਸ ਇਹੀ ਆ, ਇਹਨਾਂ ਨੂੰ ਉਡਾ ਦਗੇ,
ਬਸ ਇਹਨਾਂ ਨੂੰ ਡਾ ਕੇ ਤੇ ਫਿਰ ਆਪਾਂ ਚੱਲਦੇ ਆ ਬਾਜ਼ਾਰ ਨੂੰ। ਤੇ ਬਾਕੀ ਆਪਾਂ ਉਧਰ ਵੇਖੋ ਮੁਰਗਿਆਂ ਨੂੰ ਵੀ ਦਾਣੇ ਪਾਏ ਹੋਏ ਆ ਦੇਖੋ।
ਡਾ ਦੇ ਬਾਈ ਸਾਰੇ,
ਤੇ ਪਾਣੀ ਪੂਣੀ ਰੱਖਤਾ ਮੈਂ, ਪਾਣੀ ਵੀ ਚੇਂਜ ਕਰਤਾ ਸੀਗਾ।
ਉਹ ਡਾ ਦੇ ਗੋਰੀ ਦਿਖਾ ਦੇ,
ਤੇ ਬਾਕੀ ਆਹ ਵੇਖੋ ਉੱਡੇ ਫਿਰਦੇ ਆਪਣੇ ਹੈਗੇ ਆ ਇਹ ਛੇ ਛੱਡਤੇ ਆ, ਆਹ ਫਿਰਦੇ ਵੇਖ ਲਓ।
ਛੇ ਛੱਡ ਦੇ। ਉਹ ਬਾਈ ਮੁੜਿਆ ਨੀਗਾ ਆਪਣਾ ਦੂਜਾ ਬੱਚਾ, ਨਹੀਂ ਉਹ ਪਰਸੋਂ ਦਾ ਗਿਆ ਹੋਇਆ ਆਪਣਾ ਝਾਲਰਾਂ ਵਾਲਾ, ਦੋਨੇ ਪਾਸੇ ਝਾਲਰਾਂ ਮਾਰੀਆਂ ਨਾ।
ਕਿਹੜਾ ਕੱਲ ਗਿਆ ਸੀਗਾ।
ਤੇ ਅੱਜ ਮੈਂ ਕਹਿੰਦਾ ਜਾਲ ਚ ਪਾਉਣ ਨੂੰ ਰਹਿਣਗੇ, ਪਰ ਹਵਾ ਚੱਲਦੀ ਹੈ, ਜੇ ਪਾ ਕੇ ਦਸ ਮਿੰਟ ਚੰਗੀ ਗੱਲ ਹੀ ਆ। ਆ ਕੇ ਫੀਡ ਦੇ ਕੇ ਹਨਾ ਬਾਜ਼ਾਰ ਚੱਲਦੇ, ਨਾਲੇ ਤਾਂ ਗੋਰੀ ਵਾਲੇ ਮੋਟਰਸਾਈਕਲ ਦੀ ਸਰਵਿਸ ਕਰਾਉਣੀ ਆ, ਤੇ ਨਾਲੇ ਆਪਾਂ ਫੀਡ ਲਿਆਉਂਦੇ ਬਾਜ਼ਾਰੋਂ। ਬੱਚੇ ਇੱਥੇ ਪਾਈ ਚੱਲਦੇ ਜਾਲ 'ਚ।
ਬਾਕੀ ਮੌਸਮ ਘੈਂਟ ਅੱਜ, ਧੁੱਪ ਧੁੱਪ ਨਿਕਲੀ ਹੈ, ਕੋਈ ਫਿਕਰ ਨੀ ਗਾ ਮੀਂਹ ਦਾ।
ਹਾਂ ਤੇ ਰੰਗ ਬਈ ਪੂਰੇ ਗਾਡਰ ਹੋ ਗਏ, ਦਿਖਾ ਦੀ ਗੋਰੀ ਜਿਹੜੇ ਨੇ ਕੱਲ ਲਾਏ ਨਾ ਆਪਾਂ ਰੰਗ, ਦੇਖੋ ਇਧਰ ਆ ਵੇ, ਆ ਗੁਲਾਬੀ ਘੰਡ ਵਾਲੇ ਦੋ ਤੇ ਇੱਕ ਝਾਲਰ ਮਾਰੀ ਹੋ ਕੰਧ ਨਾਲ ਬੈਠਾ ਥੱਲੇ, ਨਹੀਂ ਥੱਲੇ ਦਾ, ਹਾਂ ਹੋ
ਜਾਂ ਦੇਖੋ ਜੀ ਆਹ ਬੈਠੇ ਦੋ ਸਾਹਮਣੇ, ਇੱਕ ਹੋ ਰਿਹਾ ਉਹ ਹੋ ਰਿਹਾ ਉਹ ਹਰੀ ਵਾਲਾ, ਉਹ ਲੋ ਹਰੀ ਵਾਲਾ ਗਿਆ।
ਬਈ ਸਾਰੇ ਬੱਚੇ ਪਾਈ ਚੱਲਦੇ ਭੱਜ ਕੇ ਜਾਲ 'ਚ। ਤੇ ਮਿੰਟੋ ਮਿੰਟੀ ਚੱਲ ਗਏ ਆਪਾਂ, ਇੱਕ ਦੋ ਕਰਦੇ ਬੰਦ। ਹੁਣ ਫਿਰ ਇੱਥੇ ਜਾਲ 'ਚ ਪਾ ਕੇ ਮਿਲਦੇ ਆ।
ਤੇ ਲਓ ਵੀ ਮਿੱਤਰੋ, ਬੱਚੇ ਜਾਲ ਚ ਪਾਲੇ ਆਪਾਂ ਸਾਰੇ, ਆਹ ਦੇਖ ਲਓ, ਚੈੱਕ ਕਰ ਲਓ। ਧੁੱਪ ਧੁੱਪ ਲਵਾਤੀ ਤੇ ਛੇ ਦੇ ਛੇ ਡਾਏ ਹੋਏ ਆ। ਇੱਕ ਆ ਕੇ ਛਤਰੀ ਤੇ ਬਹਿ ਕੇ ਤੇ ਪੰਜ ਮੇਰੇ ਹਿਸਾਬ ਨਾਲ ਉੱਡੇ ਫਿਰਦੇ ਆ। ਤੇ ਪਾਣੀ ਬਦਲਣਾ ਕਰਨਾ ਹੁਣੇ ਚੇਂਜ,
ਨਹੀਂ ਨਹੀਂ ਆ ਕੇ ਭਰ ਦਾਂਗੇ ਆਪਾਂ ਬਾਅਦ 'ਚ, ਉਦੋਂ ਨੂੰ ਉਹ ਵੀ ਉੱਡ ਕੇ ਆ ਜਾਣਗੇ।
ਤੇ ਖਾਲੀ ਕਰ ਚੱਲਦੇ ਕੁੱਜੀਆਂ ਧੋ ਧੂ ਕੇ।
ਤੇ ਕਹਿ ਲਾ ਬਈ ਬੱਚੇ ਵਧੀਆ ਉੱਡੇ ਆਪਣੇ, ਦੋ ਤਿੰਨ ਆਏ ਆ, ਇੱਕ ਸਵਾ ਬਾਰਾਂ ਦੇ ਕਰੀਬ ਆਏ ਆ।
ਤੇ
ਇੱਧਰਲੇ ਵੀ ਦਿਖਾ ਦੇ ਜਾਨਵਰ
ਆਹ ਦੇਖੋ ਸਾਰੇ ਆਪੋ ਆਪਣੇ ਟਿਕਾਣੇ ਤੇ ਬੈਠੇ ਹੋਏ ਆ। ਦਾਣੇ ਆ ਕੇ ਪਾਉਣੇ ਆ ਸ਼ਾਮੀ।
ਦਾਣੇ ਦੂਣੇ, ਹਾਂ ਕੋਈ ਚੱਕਰ ਨਹੀਂ,
ਬਾਕੀ ਯਾਰ ਬਾਈ ਯਾਰ ਹੌਲੀ ਹੌਲੀ ਨਾ ਮੌਸਮ ਸੈੱਟ ਹੋਈ ਜਾਊਗਾ, ਕਿਉਂਕਿ ਗਾਂਹ ਥੋੜਾ ਜਿਹਾ ਸਾਉਣ ਦਾ ਮਹੀਨਾ ਲੰਘ ਗਿਆ ਬਸ,
ਬਸ ਹੁਣ ਕੋਈ ਚੱਕਰ ਨਹੀਂ।
ਹੁਣ ਕੋਈ ਚੱਕਰ ਨਹੀਂ ਗਾ।
ਤੇ ਬਾਕੀ ਜਾਨਵਰਾਂ ਨੂੰ ਰੱਖੋ ਬਾਈ ਸੇਵ, ਆ ਕਰ ਦਗੇ ਬੰਦ ਤੇ ਚਲੋ ਚੱਲ ਗਏ ਫਿਰ ਇੱਧਰ ਫਿਰ ਹੋ ਜਾਓ ਵੱਟੋ ਵੱਟ ਬਹਿ ਜਾਓ ਯਾਰ,
ਆ ਛੇ ਦੇ ਛੇ ਆਪਾਂ ਡਾਤੇ ਤੇ ਬਾਕੀ ਬੱਚਿਆਂ ਨੂੰ ਬਾਈ ਧੁੱਪ ਆ ਕੇ ਭਰਦੇ ਆਪਾਂ ਕੁੱਜੀਆਂ, ਬਾਜ਼ਾਰ ਚੱਲਦੇ ਆ ਤੇ ਦਾਣੇ ਵਾਣੇ ਜੋ ਹੈਗੇ ਉਹ ਲੈ ਕੇ ਆਉਂਦੇ ਆ। ਤੇ ਬਾਕੀ ਉਧਰ ਵੀ ਜਾਂਦੇ ਆਪਾਂ ਨਿੱਕੂ ਬਾਈ ਕੋਲ, ਜਿੱਥੇ ਆਪਾਂ ਮੋਟਰਸਾਈਕਲ ਦੀ ਸਰਵਿਸ ਕਰਾਉਂਦੇ, ਤੁਸੀਂ ਵੇਖਿਆ ਹੋਣਾ ਵਲੌਗ 'ਚ ਸ਼ਾਇਦ।
ਨਾਲੇ ਸਰਵਿਸ। ਚਲੋ ਜੀ ਚੱਲ ਚੱਲ ਗਏ।
ਚਲੋ
ਠੀਕ ਆ ਬਾਈ, ਆਹ ਹੱਥ ਇੱਕ ਮਿੰਟ ਆ ਤਾੜਦੀ ਯਾਰ, ਆ ਬੈਠਾ ਤਾੜ ਦੇ।
ਬਾਈ ਇਹਨੂੰ ਤਾੜ ਦੇ ਆਪਾਂ ਤਾਂ ਇੱਕ ਬੈਠਾ ਵਾ, ਬੈਠ ਵਾਲਾ ਆ ਗਿਆ, ਬਾਕੀ ਉੱਡੇ ਫਿਰਦੇ ਰਹਿੰਦੇ। ਜਦ ਛੇਤੀ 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 ਉਧਰ ਨੂੰ ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ। ਹੋ ਗਿਆ, ਚੱਲ ਹੋ ਗਿਆ ਬਈ ਬੈਠ ਵਾਲਾ। ਉਹਨੂੰ ਤਾਂ ਤਾੜਤਾ ਕਿਉਂਕਿ ਨਾ
ਉਹਦਾ ਪਤਾ ਨਹੀਂ।
ਬਈ ਦੂਜੇ ਹਾਂ ਡਿਸਟਰਬ ਨਾ ਹੋਣਗੇ, ਜਦੋਂ ਮਰਜ਼ੀ ਉੱਡ ਕੇ ਆ ਜਾਣਾ, ਉਹ ਕੋਈ ਚੱਕਰ ਨਹੀਂਗਾ ਫਿਰ। ਠੀਕ ਹੈ ਬਾਈ, ਮਿਲਦੇ ਤੁਹਾਨੂੰ ਉੱਥੇ ਚੱਲ ਕੇ। ਬਾਈ ਪਹੁੰਚ ਗਏ ਦਾਣਿਆਂ ਦੀ ਦੁਕਾਨ ਤੇ, ਅੰਕਲ ਕਰੀ ਜਾਂਦਾ ਪੈਕ ਹੋਵੇ।
ਅਸੀਂ ਦਾਣੇ ਲੈਣ ਆ ਗਏ, ਕਾਲੇ ਪੀਲੇ ਫੜ ਕੇ।
ਲੈ ਫੜ, ਪੇਮੈਂਟ ਕਰ ਦੀ ਆਨਲਾਈਨ
ਕਿੰਨਾ?
ਕਰ ਦੇ। ਕਿੰਨੇ ਜੀ ਪੈਸੇ ਅੰਕਲ ਜੀ? ਜਾ ਉਹ ਤੇ ਕਰਿਆ ਉਹ ਵੀਰ ਕਰਦਾ ਬਾਈ ਗੋਰੀ ਪੇਮੈਂਟ।
ਤੇ ਲਓ ਵੀ ਮਿੱਤਰੋ, ਆਪਣਾ ਫੀਡ ਲੈ ਲਈਏ ਕਬੂਤਰਾਂ ਤੇ ਹੁਣ ਆ ਕੇ ਆਪਾਂ ਮੰਡੀ 'ਚ ਲੈ ਲੈ ਲੈਣਾ, ਸੌਰੀ ਸੌਰੀ ਕੇਲੇ ਲੈਣਾ।
ਆ ਵੀ ਬਾਈ
ਇਹ ਆਵੇ ਰੇ। ਤੇ ਇੱਕ ਦਿਨ ਅਸੀਂ ਆਏ ਸੀ ਸੁਬਾਹ ਜਨਮ ਅਸ਼ਟਮੀ ਵਾਲੇ ਦਿਨ ਸ਼ਾਇਦ ਕੱਲ, ਹਾਂ ਕੱਲ ਹੀ ਸੁਬਾਹ ਆਏ ਸੀਗੇ।
ਮਾਸੀ ਤਾਂ ਕੱਲ ਹੀ ਸੀ ਆਏ ਸੀ
ਤੇ ਕੱਲ ਸੁਬਾਹ ਆਏ ਸੀ ਇੱਧਰ ਕੇਲੇ ਲੈਣਾ ਸੀ ਬਾਈ, ਸੱਠ ਰੁਪਏ ਕਿੱਲੋ ਹਿਸਾਬ ਨਾਲ ਪਤਾ ਨੀ ਕਿੰਨੇ ਦਾ ਆਏ ਸੀ। ਅੱਗੇ ਯਾਰ ਸੌ ਦੇ ਦੋ ਢਾਈ ਕਿਲੋ ਦੇ ਦਿੰਦੇ ਹੁੰਦੇ, ਹੁਣ ਬਾਹਲੀ ਲੁੱਟ ਮਚਾਈ ਹੋਈ ਹੈ ਬਈ।
ਇਹ ਪੰਜਾਹ ਰੁਪਏ। ਹਾਂ
ਤੇ ਬਾਕੀ
ਚੱਲ ਵੇਖਦੇ ਆ, ਪੁੱਛਦੇ ਆ ਰੇਟ।
ਵੇਖਦੇ ਆ, ਰੇਹੜੀ ਤੇ ਪਹੁੰਚ ਕੇ ਮਿਲਦੇ ਆ। ਲੈਣੇ ਕਰੇਲੇ ਸੀਗੇ ਜੀ ਤੇ ਮੂੰਹ ਚ ਨਿਕਲ ਗਏ ਲੈ ਲਏ, ਚਲੋ ਕੋਈ ਨਹੀਂ, ਗਿਆ ਹੋਇਆ ਬੰਦਾ ਲੈਣਾ। ਤੇ ਬਾਕੀ ਦਾਣੇ ਆਪਾਂ ਲੈ ਲਏ ਆ। ਟਾਈਮ ਹੋ ਚੱਕਿਆ ਵਾ ਸਵਾ ਇੱਕ ਤੇ ਜਾ ਕੇ ਜਾਨਵਰ ਵੀ ਵੇਖਣੇ ਆ, ਕਿਉਂਕਿ ਮੀਂਹ ਦਾ ਮੌਸਮ ਬਾਹਲਾ, ਵੇਖੋ ਮੀਂਹ ਮੂੰਹ ਦਾ ਪਤਾ ਨਹੀਂ। ਬਾਕੀ ਜਾ ਕੇ ਜਾਨਵਰ ਲਾਉਣੇ ਡਾਏ ਹੋਏ ਆ। ਤੇ ਅਸੀਂ ਆ ਗਏ ਇੱਧਰ ਹੀ ਕਿ ਚੱਲ ਜਾ ਕੇ ਵੇਖਦੇ ਆ।
ਭਾਈ ਸਬਜ਼ੀ ਵੀ ਲੈ ਲਈ ਬਾਈ, ਚਲੋ ਚੱਲੀਏ। ਇੱਕ ਮਾਰ ਲਾ ਇਹ ਆ ਚੱਕੋ, ਹੋ ਗਿਆ ਸਟਾਰਟ। ਪਾ ਦੇ ਜਾਲੇ ਕਰਾ ਲਈ ਨੂੰ ਤੈਨੂੰ ਦੱਸਦਾ ਮੈਂ ਇੱਥੋਂ ਦਾ ਤੋਰ।
ਨੰਬਰ ਵੇਲੇ ਚਲੇ ਗਈ ਬਾਹਰ ਆਹੋ
ਲਓ ਬਾਈ ਮੰਡੀ ਚੋਂ ਬਾਹਰ ਨਿਕਲ ਚੱਲੇ ਆਪਾਂ, ਚੱਲਦੇ ਆ ਹੁਣ ਕਰਾ ਲਈ ਨੂੰ, ਨਹੀਂ ਤਾਂ ਘਰੇ ਚੱਲ ਕੇ ਮਿਲਦੇ ਬਾਈ ਯਾਰ, ਵੀਡੀਓ ਵਾਲੀ ਲੰਬੀ ਨਹੀਂ ਕਰਦੇ ਆਪਾਂ। ਓਕੇ ਬਾਈ। ਲਓ ਵੀ ਬਾਈ ਫੀਡ ਆਪਾਂ ਲੈ ਜਾਂਦੀ ਹੈ ਆ ਪਈ ਹੈ, ਉਨੀ ਕੁ ਲਿਆਈ ਜਿੰਨੀ ਕੁ ਆਪਾਂ ਦੇਣੀ ਹੈ ਹਨਾ ਜਾਨਵਰਾਂ ਨੂੰ। ਆ ਬੈਠੇ ਸਾਰੇ ਬੱਚੇ ਤੇ ਉਹ ਬਾਈ ਤਿੰਨ ਚਾਰ ਇੱਥੇ ਉੱਡੇ ਫਿਰਦੇ ਆ। ਆ ਦਿਖਾ ਦੀ ਪੂਰੀ ਆ ਜਾਂਦੇ ਤੇ ਦੋ ਤਿੰਨ ਉੱਧਰਲੀ ਛਤਰੀ ਤੇ ਬੈਠੇ ਆ।
ਇੱਕ ਆ ਗਿਆ। ਤੇ ਬਾਕੀ ਗੱਲਾਂ ਛੱਡੋ, ਨਵੇਂ ਮਹਿਮਾਨਾਂ ਨਾਲ ਮਿਲਾਉਂਦੇ। ਤੇ ਇੱਕ ਦਾ ਨਾਂ ਫਤਿਹ, ਇੱਕ ਬਾਈ ਦਾ ਕੀ ਨਾਮ
ਹਾਂ ਇੱਕ ਤਾਂ ਨਾ ਆਪਣਾ ਹੀ ਆ ਭਰਾ।
ਤੇ ਆਪਣਾ ਪ੍ਰਭ।
ਹਾਂ
ਆਹ ਬਾਈ ਦਾ ਨਾਂ ਫਤਿਹ ਆ ਤੇ ਆਹ ਬਾਈ ਦਾ ਨਾਂ ਪ੍ਰਭ।
ਸਤਿ ਸ਼੍ਰੀ ਅਕਾਲ ਬੁਲਾਓ ਬਾਈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਤੂੰ ਵੀ ਬੁਲਾ ਦੇ। ਕਿਉਂ ਮੌਸਮ ਦਾ ਬਾਈ ਹਵਾ ਚੱਲਣ ਲੱਗ ਗਈ ਆ।
ਤੇ ਬਾਕੀ ਮੌਸਮ ਬਹੁਤ ਵਧੀਆ ਮਿੱਤਰੋ।
ਉਹ ਨੁੰਨੇ ਵਾਲਾ ਬੱਚਾ ਇੱਕ ਬੋਰਡ ਤੇ ਡਿੱਗ ਪਿਆ ਉਹ।
ਹਾਂ
ਤੇ ਬਾਈ ਹੁਣ ਤੁਹਾਨੂੰ ਮੈਂ ਦੱਸਦਾ, ਕੱਲ ਇੱਕ ਬਾਈ ਨੇ ਕਮੈਂਟ ਕੀਤਾ ਸੀ ਵੀ ਕਹਿੰਦਾ ਬੱਚੇ ਕਿਵੇਂ ਪਾਲਦੇ ਹੋ, ਕੀ ਦਿੰਦੇ ਹੋ, ਕੀ ਦਿੰਦੇ ਆ। ਲੋ ਬਾਈ ਅੱਜ ਇਹ ਵੀਡੀਓ ਆਪਾਂ ਬੱਚਿਆਂ ਦੀ ਬਣਾ ਦਿੰਦੇ ਆ, ਠੀਕ ਆ। ਸਵੇਰੇ ਜਿਹੜੇ ਡਾਉਣੇ ਸੀ ਆਪਾਂ ਡਾਤੇ ਆ, ਇਹਨਾਂ ਨੂੰ ਨਾ ਬੋਤਲ 'ਚ ਪਾਉਂਦੇ ਆਪਾਂ ਫੀਡ, ਜਿੰਨੇ ਬੱਚੇ ਉਸ ਹਿਸਾਬ ਨਾਲ ਫੀਡ ਪਾਉਣੀ ਆ, ਠੀਕ ਆ। ਬਾਹਲੀ ਨਹੀਂ ਪਾਉਣੀ ਕਿਉਂਕਿ ਜੰਮ ਜਾਂਦੀ ਆ ਇਹ। ਆਹ ਵੀ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਆਪਾਂ ਕਿਵੇਂ ਬਣਦੀ ਆ ਇਹ। ਇੱਧਰ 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 ਹੁਣ ਬਾਅਦ 'ਚ ਵੇਖ ਲਈ ਮੇਰਾ ਬਾਈ।
ਲਓ ਜੀ, ਆਪਾਂ ਪਾ ਲੈਣੀਆਂ ਦੋ ਮੁੱਠੀਆਂ, ਠੀਕ ਹੈ। ਹਾਂਜੀ, ਲਓ ਬਈ, ਹੁਣ ਪਾਉਣਾ ਲੋੜ ਮੁਤਾਬਕ ਪਾਣੀ। ਲਓ, ਮੁੜ ਕੇ ਇਹਨੂੰ ਹਿਲਾਉਣਾ ਟਕਾ ਕੇ। ਇਹ ਅੱਜ ਤੋਂ ਮੈਂ ਇੱਕ ਸਾਲ ਪਹਿਲਾਂ ਵੀ ਬਣਾਈ ਸੀਗੀ ਵੀਡੀਓ। ਤੇ ਲਓ ਬਈ, ਜੇ ਬਾਤ ਕਿਉਂਕਿ ਆਪਣੇ ਕੋਲੇ ਬੱਚੇ ਜ਼ਿਆਦੇ ਬਾਈ, ਮੈਂ ਤਾਂ ਇੰਨਾ ਬਣਾਇਆ ਇਹ, ਤੇ ਤੁਹਾਡੇ ਕੋਲੇ ਜੇ ਬੱਚੇ ਥੋੜੇ ਆ ਉਸ ਹਿਸਾਬ ਨਾਲ ਬਣਾ ਲਿਓ। ਤੇ ਉਹ ਦੋ ਬੰਦੇ ਹੋਰ ਆ ਗਏ ਬਾਈ, ਫਿਰ ਕਰੀ ਕੈਪਚਰ ਯੇ ਵੇ ਯਾਰੇ।
ਇਹ ਹੈਗੇ ਆ ਦੋ ਬਾਜੂ।
ਹਾਂ, ਦੋ ਦੋ
ਇਹ ਉਹ ਕਾ ਭਿਆਈ ਫਿਰਦੇ ਵਿਚਾਰੇ ਨੂੰ ਬਾਈ।
ਓਏ ਇੱਧਰ ਮੁੜ
ਆਹ ਦੋ ਚੋਰ ਜੇ ਤੁਹਾਨੂੰ ਦੁਪਹਿਰੇ ਗਲੀ 'ਚ ਡੱਕਦੇ ਆ ਤੇ ਕਿਤੇ ਵੱਧ ਤੋਂ ਵੱਧ ਬਾਈ ਥਾਣੇ 'ਚ ਰਿਪੋਰਟ ਕਰੋ, ਕਿਉਂਕਿ ਇਹ ਟਰਾਂਸਫਾਰਮ ਲਾਉਂਦੇ ਫੜੇ ਗਏ ਆ।
ਬਾਈ, ਬਾਈ ਕਰ ਦੋ ਯਾਰ, ਬਾਈ ਕਰ ਦੋ
ਵੱਧ ਤੋਂ ਵੱਧ ਰਿਪੋਰਟ ਕਰੋ। ਆ ਜਾਂਦੇ
ਇਹਨਾਂ ਨੂੰ, ਮਸਲਾ ਕਰਾਈਏ
ਇਹਨਾਂ ਨੂੰ ਸਜ਼ਾ ਕਰਾਈਏ ਦਸ ਦਸ ਸਾਲ ਦੀ ਤੇ ਲੱਖ ਲੱਖ ਰੁਪਈਆ ਪਾਈਏ ਜੁਰਮਾਨਾ। ਤੇ ਹਾਂਜੀ, ਆਪਣਾ
ਆਪਣਾ ਵੀ ਬਸ ਬਾਈ ਦੰਨੇ ਫੀਡ। ਬੱਚੇ ਆ ਕੇ ਦਿਖਾ ਦੀ।
ਬੱਚੇ ਥੋੜੇ ਦਿਖਾਉਣੇ ਔਖੇ ਆ। ਇਹ ਆ ਰਹੇ ਦੀਦੀ ਘੱਟ ਆ ਥੋੜੇ।
ਇੱਧਰ ਇੱਧਰ ਫਿਰਦੇ ਉਹਦੇ ਇੱਕ ਮੇਰੇ ਹਿਸਾਬ ਨਾਲ ਆਈ ਆ।
ਇੱਕ ਕਾਣੇ ਭੌਵੇਂ ਡਿੱਗਦੇ ਫਿਰਦੇ ਦੋ ਕਾਣੇ ਭਾਉ ਨੇ, ਇੱਕ ਭਾਇਆ ਛਤਰੀ ਤੇ, ਬਾਕੀ ਫਿਰਦੇ ਵਿਹੜੇ 'ਚ। ਤੇ ਐਂਡ ਦੋ ਮੇਰੇ ਵੀਰੋ ਉੱਡੇ ਫਿਰਦੇ ਆ। ਡੋਲ ਦੇ ਡੋਲ ਦੇ।
ਆਹ ਦੇ ਬਈ, ਪ੍ਰੈਸ਼ਰ ਬਣਦਾ ਹੁੰਦਾ
ਇਹ ਕਿਹੜਾ ਪ੍ਰੈਸ਼ਰ ਹੋਇਆ?
ਬਾਈ। ਥੋੜੀ ਜਿਹੀ ਫੀਡ ਹੋਰ ਪਾ ਲੈਨੇ ਤੇ ਬਸ ਓਕੇ ਰਿਪੋਰਟ। ਆ ਫਿਰਦੇ, ਇੱਧਰ ਆਇਓ। ਆਇਓ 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 ਆਇਓ। ਲਓ ਜੀ, ਹੁਣ ਆਪਾਂ ਬੱਚੇ ਲਾਉਣੇ ਸਾਰੇ ਥੱਲੇ। ਤੁਸੀਂ ਐਂ ਕਰੋ, ਤੁਸੀਂ ਉਧਰ ਹੀ ਸਾਈਡ ਚੱਲ ਜਾਓ, ਉਧਰ ਜਾਂ ਇੱਧਰ ਇੱਧਰ ਖੜ ਜਾਓ, ਉਧਰ ਨਾ ਬੱਚਾ ਜਾਣ ਦਿਓ ਕੋਈ ਵੀ।
ਇੱਧਰ ਆ ਪੁੱਤ। ਉਹ ਇੱਧਰ ਇੱਧਰ ਜਵਾਖੜ ਕਿੱਧਰ ਖੜਾਈ ਜਾਂਦਾ?
ਇੱਧਰ ਨੂੰ ਇੱਥੇ ਖੜ ਜਾਓ। ਹਾਂ, ਨਹੀਂ ਖੜ ਜਾਓ, ਇੱਧਰ ਘੇਰਾ ਪਾ ਕੇ ਛੱਡੋ ਮਾੜਾ।
ਇਹ ਕਿੱਧਰ ਗਏ ਯਾਰ?
ਹਾਂ, ਇੱਧਰ ਦੋ ਬਾਈ, ਦੋ ਪਲੇਅਰ ਇੱਧਰ ਫੀਲਡਿੰਗ ਦੇ ਲਾ ਦੇ।
ਲਓ ਜੀ, ਆਪਣੇ ਦੋ ਫਤਿਹ ਤੇ ਪ੍ਰਭ ਦੋ ਫੀਲਡਿੰਗ ਤੇ ਆ, ਅਸੀਂ ਬੈਟਿੰਗ ਤੇ ਆ।
ਹਾਂ, ਦੋ ਫੀਲਡਿੰਗ ਦੇ ਲਾ ਦੇ ਆ ਤੇ ਗੋਰੀ ਇੱਧਰ ਕੈਮਰਾਮੈਨ ਇੱਧਰ ਖੜੂਗਾ ਤੇ ਮੈਂ ਇੱਧਰ ਨਹੀਂ ਬੱਚਾ ਜਾਣ ਦੇਣਾ। ਬੱਚੇ ਲਾ ਦੇਣੇ ਸਾਰੇ ਥੱਲੇ, ਵੇਖਦੇ ਆ ਕਿਹੜਾ ਕਿੱਧਰ ਨੂੰ ਭੱਜਦਾ।
ਜਾਨ ਤੇਰਾ ਜਾਨ ਫਾਇਦਾ
ਇੱਕ ਬੱਚਾ ਅੰਦਰੋਂ ਵੀ ਬਾਹਰ ਕੱਢਣਾ। ਚੱਲ ਵੀ ਇੱਥੇ ਬਹਿ ਜਾ।
ਇਹਦਾ ਨਾ ਫਤਿਹ ਨਹੀਂ, ਗੁਰਫਤਿਹ ਹੋਣਾ ਚਾਹੀਦਾ।
ਨਹੀਂ ਹੈ ਤੇ ਇਹਦਾ ਨਾਂ ਕੋਈ ਐ ਜੀ ਆ। ਉਹ ਰੋਕ ਰੋਕ ਰੋਕ, ਫੜ ਦੋ ਫੜ ਦੋ ਫੜ ਦੋ, ਛੱਡ ਦੇ ਛੱਡ ਦੇ ਛੱਡ ਦੇ।
ਇਹ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਇਹ ਕੀ ਹੋ ਗਿਆ? ਪਾਣੀ ਕਿੱਥੋਂ ਆ ਗਿਆ ਇਹ? ਆਹ ਪਾਣੀ ਕਿੱਥੋਂ ਆ ਗਿਆ?
ਇਹ ਫੜਨੇ ਸੌਖੇ ਨਹੀਂ, ਉੱਡਣੇ ਸੱਪ
ਤੇ ਆਪਸ ਇਹਦੇ ਆ ਲੱਕ।
ਸਿੱਧੇ ਲੱਕ ਤੇ ਰਹਿੰਦਾ ਨਹੀਂ ਕੱਖ।
ਇੱਧਰ ਖੜ ਜਾਓ, ਫੀਲਡਿੰਗ ਲਾ ਕੇ ਗੋਰੀ ਉਦੋਂ ਬਾਈ ਬਾਈ ਬੈਠਾ ਇੱਧਰ, ਬੈਠਾ ਰਹਿੰਦੇ, ਬੈਠਾ ਰਹਿੰਦੇ। ਆ ਆ ਗਿਆ ਬਸ, ਠੀਕ ਹੈ। ਆਜੋ ਆਜੋ ਆਜੋ।
ਆਹ ਵੇਖੋ ਟੌਰੀ
ਹਾਂ, ਇਧਰ ਮੋੜ ਦੀ, ਮੋੜ ਦੀ ਇਧਰੋਂ ਬਾ ਮੋੜ ਦੀ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਗੁਰਫਤਿਹ ਤੇ ਪ੍ਰਭ ਵੈਲਡਿੰਗ ਤੇ, ਵੈਲਡਿੰਗ ਤੇ ਕਿ ਵੈਲਡਿੰਗ ਤੇ?
ਹੂੰ ਫੀਲਡਿੰਗ ਤੇ ਬਈ, ਫੀਲਡਿੰਗ ਆ ਲਓ,
ਗੁਰਫਤਿਹ ਤੇ ਪ੍ਰਭ ਵੈਲਡ ਵੈਲਡਿੰਗ ਤੇ, ਵੈਲਡਿੰਗ ਤੇ।
ਵੈਲਡਿੰਗ ਦੇ ਆਹ
ਉਹ ਯਾਰ ਵੈਲਡਿੰਗ ਤਾਂ ਦੂਜੀ ਹੋ ਗਈ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਆ ਲਓ ਬੱਚੇ ਆ ਸਾਰੇ। ਆ ਜਾ, ਤੂੰ ਵੀ ਆ ਜਾ। ਆ ਵੀ ਆ ਗਿਆ ਲੈ
ਉੱਡਣੇ ਸੱਪ ਫੜਨੇ ਸੌਖੇ ਨਹੀਂ ਮਿੱਤਰਾ, ਕਜਰਿਆ ਕਢਾ ਦਿੰਦੇ ਆ।
ਆ ਗਏ ਬਾਈ ਸਾਰੇ, ਠੀਕ ਆ।
ਕਿੰਨੀ ਸੋਹਣੀ ਹਵਾ ਚੱਲਦੀ।
ਇੱਕ ਬੱਚਾ ਅੰਦਰ ਉਹ ਵੀ ਮੈਂ ਬਾਹਰ ਕੱਢ ਲਾਂ।
ਰੋਕ ਦੇ, ਰੋਕ ਲੈ।
ਗਾਇਸ, ਆਪਣੀਆਂ ਮੁਰਗੀਆਂ ਕਿੱਧਰ ਗਈਆਂ? ਗੇਟ ਤਾਂ ਖੁੱਲਿਆ ਹੋਇਆ ਵਾ ਖੁੱਡੇ ਦਾ। ਕੋਈ ਨਹੀਂ, ਮਾਰਦੇ ਨਿਗਾਹ ਜਾ ਕੇ ਥੱਲੇ। ਐਂਡ
ਆ ਲਓ, ਇੱਕ ਬੱਚਾ ਆ ਸੀਗਾ ਬਾਈ ਸਾਰਿਆਂ ਨਾਲੋਂ ਨਿੱਕਾ,
ਇੱਕ ਆ ਗਿਆ ਭੋਲੂ, ਇੱਕ ਬੈਠਾ ਆਹ, ਇਹ ਬੜਾ ਸ਼ਰਾਰਤੀ ਆ।
ਤੇ ਦੋ ਚਾਰ ਬੱਚੇ ਇੱਧਰੋਂ ਵੀ ਫੜ ਲੈਂਦੇ ਆ।
ਫੜੋ ਫੜੋ ਫੜੋ, ਜਿੰਨੇ ਫੜ ਹੁੰਦੇ ਜਾ ਕੇ ਫੜ ਫੜ ਹੀ ਸਾਰੇ ਕਰਾਏ ਇਕੱਠੇ ਹੋ ਰਹੇ ਤੇ ਕੀ
ਓਏ ਕਿੱਧਰ ਚੱਲੇ?
ਫੜ ਫੜ ਹੀ ਸਾਰੇ ਬਈ ਕੀਤੇ ਆ ਜਮਾ, ਜਿੰਨੇ ਵੀ ਅਜੇ ਤੱਕ ਛਤਰੀ ਦਾ ਲਾਈ ਆ, ਫੜ ਫੜ ਹੀ ਅਸੀਂ ਰੱਖੇ ਸਾਰੇ।
ਓਏ ਉਹ ਵੜ ਗਿਆ ਅੰਦਰ।
ਆਪਦੇ ਕੋਲ ਸਾਡਾ ਕੋਈ ਨਹੀਂ।
ਠੀਕ ਹੈ ਬਈ, ਆਹ ਆਹ ਲੈ ਆਂਦੇ ਆਪਾਂ ਸਾਰੇ ਬੱਚੇ, ਤੇ ਇਹਨਾਂ ਨੂੰ ਹੁਣ ਤੁਹਾਨੂੰ ਫੀਡ ਦੇ ਕੇ ਦਿਖਾਉਂਦੇ ਆ।
ਯੈਸ ਯੈਸ।
ਠੀਕ ਹੈ ਜੀ,
ਉਹ ਵੀ ਫੀਡ ਦੇਣ ਲੱਗਿਆ, ਪਤਾ ਨਹੀਂ ਕਿੱਧਰ ਚੜਿਆ ਨੇ, ਕਿੱਧਰ ਨਿਕਾਲੀ ਇਹਨਾਂ ਨੂੰ ਵੇਖੋ, ਪਤਾ ਨਹੀਂ ਕਿਹੜੀ ਬੱਸ ਫੜਨੀ ਇਹਨਾਂ ਨੇ। ਤੇ
ਆਹ ਦੇਖੋ, ਇਹਦੇ ਨਾਲ ਸੌਖਾ ਹੀ ਕੰਮ ਹੈ, ਇੱਕ ਵਾਰ ਚ ਇੱਧਰ ਵੇਖੋ। ਓਕੇ,
ਇੱਕ ਡੋਜ਼ ਹੀ ਦੇ ਦੇਣੀ ਇਹਨਾਂ ਨੇ ਆਪਾਂ ਨਲਕੀ ਜੀ।
ਨਾਲੇ ਬਈ ਫੀਡ ਦੇਣੀ ਸੌਖੀ ਆ, ਬਸ ਹਿਲਾ ਕੇ ਦੇਣੀ ਜਦੋਂ ਵੀ ਦੇਣੀ ਹੈ ਨਾ ਮਾੜੀ ਜੀ, ਇਹ ਤੇ ਲਿਮਟ ਦੇ ਹਿਸਾਬ ਨਾਲ ਪੋਟਾ ਦੇਖ ਕੇ ਜਮਾ ਲੋਡਡ ਕਰ ਦੇਣੇ ਜਮਾ।
ਆਹ ਵੇਖੋ ਕਿਵੇਂ ਤੁਰੇ ਫਿਰਦੇ ਆ। ਆਹ ਇੱਕ ਤਾਂ ਥੱਲੇ ਵੜ ਰਿਹਾ ਹੁੰਦਾ ਅੰਦਰ।
ਆਇਓ ਆਇਓ ਆਇਓ।
ਤੂੰ ਨਾ ਹੌਲੀ ਹੌਲੀ ਫੜਿਆ ਕਰ।
ਬਈ ਸੌਖਾ ਤਰੀਕਾ ਭਲਾਂ ਦੀ, ਇਧਰ ਗੋਰੀ ਕੈਮਰਾ ਕਰ, ਭਲਾਂ ਦੀ ਪੰਜਾਹ ਬੱਚੇ ਆ ਬਾਈ, ਤੇ ਮਿੰਟਾਂ ਸਕਿੰਟਾਂ ਜੀ ਭਰ ਦੋਗੇ, ਮਿੰਟਾਂ ਸਕਿੰਟਾਂ ਜੀ।
ਚਲੋ ਚਲੋ ਪੁੱਤ, ਉੱਧਰ ਉੱਧਰ ਉੱਧਰ।
ਆਹ ਦੇਖੋ ਇਧਰ, ਇੱਧਰ ਕੈਮਰਾ ਫੋਕਸ ਕਰਕੇ ਰੱਖੂੰਗਾ। ਆਹ ਦੇਖ ਲਓ ਇਧਰ ਜਮਾ ਓਕੇ ਹੋਈ ਜਾਂਦਾ ਲੈ, ਮਿੰਟੋ ਮਿੰਟੀ। ਤੇ ਵਿੱਚ ਦੀ ਨਾ ਬਾਈ ਛੋਲੇ ਦੇ ਦਿਆ ਕਰੋ, ਉਹਦੇ ਨਾਲ ਆਏ ਬੱਚੇ ਕਮਜ਼ੋਰੀ ਨਹੀਂ ਰਹਿੰਦੇ। ਇਹ ਵੀ ਚੀਜ਼ ਆਪਦੇ ਲਈ ਜਗ੍ਹਾ ਤੇ ਸਹੀ ਆ ਫੀਡ ਵੀ, ਪਰ ਜੇ ਛੋਲੇ ਦੇ ਦੋਗੇ ਉਹ ਵੀ ਜ਼ਿਆਦਾ ਵਧੀਆ।
Heavy project.
Heavy heavy ਬਾਈ ਪੂਰਾ।
ਤੇ ਆਹ ਵੇਖੋ, ਆਹ ਕੀ ਕਹਿੰਦੇ ਹੁੰਦੇ ਆ, ਇਹਦੇ ਪੈਰਾਂ 'ਚ ਮੌਜ ਆ, ਇਹਦਾ ਕੁਛ ਜ਼ਿਆਦਾ ਸ਼ਰਾਰਤੀ ਆ ਰਿਹਾ। ਚੱਲ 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 ਉੱਧਰ।
ਤੇ ਬਾਈ ਇੰਨੇ ਬੱਚਿਆਂ ਨੂੰ ਸੌਖਾ ਤਰੀਕਾ ਸਿਰਫ ਇਹੀ ਆ ਫੀਡ ਦੇਣ ਦਾ।
ਕਿੱਥੇ ਯਾਰ ਫੜ ਫੜ ਕੇ ਦੇਣਾ, ਕਿੱਥੇ ਆਈ ਤੁਰੇ ਫਿਰਦੇ ਨੂੰ ਬਸ ਦੇ ਦੇਣਾ।
ਹਾਂ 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 ਹਾਂ, ਸੌਖਾ ਸੌਖਾ
ਆ ਗੋਲਾ ਹੈ।
ਨਹੀਂ ਕਾਲ ਕੰਤਰਾ ਦਾ ਚੱਕੋ ਜੀ।
ਇਹ ਹੈਗਾ ਕਾਲ ਕੰਤਰਾ, ਇਹਦੇ ਕੰਤਰਾ ਕਾਲੀਆਂ ਕਾਲ।
ਠੀਕ ਆ, ਦੋ ਬੱਚੇ ਭੇਜੀ ਤੈਨੂੰ।
ਚਲੋ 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 ਮੇਰੇ ਵੀਰੋ, ਚਲੋ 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 ਚਲੋ।
ਇਹ ਬਸ ਐਂ ਜਦੋਂ ਵੀ ਬਾਈ ਦੇਣੀ ਹਿਲਾ ਕੇ ਜ਼ਰੂਰ ਦੇਣੀ ਹੈ, ਉਹਦੇ ਨਾਲ ਐਂ ਇਕੱਲਾ ਪਾਣੀ ਜਿਹਾ ਨਾ ਜਾਊਗਾ ਫਿਰ। ਤੇ ਬਾਕੀ ਇਹ ਥੋੜਾ ਮੋਟਾ ਆਪ ਵੀ ਮੂੰਹ ਮਾਰ ਲੈਂਦੇ ਆ, ਖਾ ਲੈਂਦੇ ਆ। ਠੀਕ ਆ, ਇੱਕ ਆ ਰਹਿ ਗਿਆ।
ਸਾਰੇ ਹੋ ਗਏ ਓਕੇ।
ਓਕੇ ਆ ਜਮਾਂ।
ਫੀਡ ਦਿੱਤੀ ਬੱਚਿਆਂ ਨੂੰ ਦੇ, ਤੇ ਜਿਹੜੇ ਉੱਡੇ ਆਪਾਂ ਡਾਈਸ ਕੇ ਸਵੇਰੇ ਛੇ kabootar, ਜਿਹੜਾ ਕੀ ਨਾਂ ਸੀ ਉਹਦਾ,
ਕਿਹੜੇ ਨੂੰ? ਇਹਦੇ ਨੂੰ ਦਿੱਤਾ ਲੱਗਦਾ ਆ ਵੇ ਭੱਜਿਆ ਜਾਂਦਾ ਵੇ।
ਲੱਠਾਂ ਵਾਲਾ ਪਤਾ ਨੀ ਕਿਹੜਾ, ਤੇ ਉਹ ਤਾਂ ਆਪਾਂ ਬਾਲਿਆ ਸੀਗਾ।
ਹਾਂ ਇੱਧਰ
ਤੇ ਬਾਕੀ ਜਿਹੜੇ ਹੈਗੇ ਮੇਰੇ ਹਿਸਾਬ ਨਾਲ ਉਹ ਬੈਠੇ ਹੋਏ ਛਤਰੀ ਤੇ ਤਿੰਨ ਚਾਰ ਖਣੀ।
ਉਹਨਾਂ ਨੂੰ ਹੁਣ ਲਾਉਂਦੇ ਆ, ਤਾੜਦੇ ਆ ਖੁੱਲੇ, ਕਿਉਂਕਿ ਮੌਸਮ ਬਹੁਤ ਖਰਾਬ ਆ।
ਤੇ ਨਾਲੇ ਆਹ ਦੇਖ ਬਾਈ, ਇੱਧਰ ਦੇਖਾਂ, ਓਕੇ ਜਮਾ ਕੰਮ ਖਤਮ ਹੋ ਗਈ ਨਾ। ਸਾਰੇ ਬੱਚਿਆਂ ਨੂੰ ਫੀਡ ਕਰਾ ਦੀ, ਬਸ ਉਨੀ ਕੁ ਪਾਓ ਜਿੰਨੀ ਕੁ ਤੁਸੀਂ, ਜਿੰਨੇ ਬੱਚੇ ਆ। ਨਹੀਂ ਦਿੱਤੀ ਵੀ ਆ ਜਿੰਨਿਆਂ ਨੂੰ ਦੇ ਸਕਦੇ ਲਗਭਗ। ਦਿਖਾ ਦੀ ਗੋਰੀ ਸਾਰੇ ਬੱਚੇ ਆ।
ਆ ਕਾਲ ਕਾਂਤੇ ਨੂੰ ਦੇਤੀ, ਕਾਲ ਕਾਂਤੇ ਨੂੰ ਇਹਨੂੰ।
ਹਾਂ ਹਾਂ ਦਿੱਤੀ ਵੀ, ਦਿੱਤੀ ਵੀ, ਓਕੇ ਰਿਪੋਰਟਾਂ ਤੁਰਿਆ ਨਹੀਂ ਜਾਂਦਾ ਤੂੰ।
ਤੇ ਆਹ ਵੇਖੋ, ਸਾਰਿਆਂ ਨੂੰ ਫੀਡ ਦੇ ਕੇ ਰੈਡੀ ਬਾਈ ਰੈਡੀ ਕਰਤਾ।
ਮੈਂ ਕਹਿੰਦਾ ਜਮਾ ਬਾਈ ਓਕੇ ਕਰਤਾ ਜਮਾ।
ਇੱਕ ਰਾਤੀ ਚੜੇ ਵੀ।
ਇਹ ਹੋਰ ਯਾਰ
ਯੇਰ ਫਿਰ ਤੇ ਐਂਡ ਇਹਨੂੰ ਵੀ
ਸਹੀ ਗੱਲ। ਹੁਣ ਬਾਈ ਇਹਨਾਂ ਨੂੰ ਅੰਦਰ ਛੱਡ ਦਿੰਨੇ ਆ, ਜਿਹੜੇ ਆ ਤਿੰਨ ਚਾਰ ਇੱਥੇ ਉੱਡੇ ਫਿਰਦੇ ਉਹਨਾਂ ਨੂੰ ਵੀ ਲਾ ਲਗੇ। ਕਿੱਧਰ ਗਏ ਹੈਂ
ਇਹ ਰਾਖੀ ਚੀਜ਼ ਆ ਭਰਾਵਾ।
ਮਿੱਤਰੋ? ਇਹ ਜਿਹੜੀ ਆਪਾਂ ਫੀਡ ਦਿੱਤੀ ਨੇ ਇਹਨਾਂ ਨੂੰ, ਜੇ ਤੁਸੀਂ ਲੈ ਕੇ ਆਉਣੀ ਆ ਬੱਚਿਆਂ ਨੂੰ ਜਿਹੜੀ ਦਿੱਤੀ ਆ, ਇਹ ਮੁਰਗਿਆਂ ਵਾਲੀ ਫੀਡ ਆ। ਕੋਈ ਨਹੀਂ ਕੋਈ ਨਹੀਂ ਬੇਟਾ, ਨਹੀਂ ਡੱਕਦਾ ਚੱਲ ਬਈ।
ਚੱਲ ਜਾ, ਕੋਈ ਨਹੀਂ ਕੋਈ ਨਹੀਂ।
ਇਹ ਹੈਗੀ ਆ ਮੁਰਗਿਆਂ ਵਾਲੀ ਫੀਡ, ਤੁਸੀਂ ਗਰੋਥ ਵਾਲੀ ਫੀਡ ਕਹਿ ਕੇ ਲੈ ਕੇ ਆਉਣੀ। ਇੱਕ ਆਂਡੇ ਵਾਲੀ ਆਉਂਦੀ, ਗਰੋਥ ਵਾਲੀ ਲੈ, ਗਰੋਥ ਵਾਲੀ ਬੱਚਿਆਂ ਨੂੰ। ਗਰੋਥ ਦਾ ਮਤਲਬ ਹੁੰਦਾ ਵੀ ਵਧਣ ਵਾਲੀ, ਠੀਕ ਹੈ। ਤੇ ਉਹ ਤੁਹਾਡੇ ਸਾਹਮਣੇ ਫਿਰ ਪੰਜ ਸੱਤ ਦਸ ਦਿਨ ਦੇਵਾਂਗੇ ਤੇ ਨਾਲ ਦੀ ਨਾਲ ਜੇ ਛੋਲੇ ਦੇ ਦੋ ਤਾਂ ਬਾਹਲੀ ਵਧੀਆ ਗੱਲ ਆ। ਓਕੇ ਰਿਪੋਰਟਾਂ ਬਾਈ, ਵਜਨ ਵੀ ਬਣੂਗਾ ਬੱਚਿਆਂ ਦਾ, weight ਵੀ ਤੇ ਪਲ ਵੀ ਜਾਣਗੇ, ਠੀਕ ਹੈ ਜੀ। ਤੇ ਬਾਕੀ ਦੇਖ ਲਓ ਹੁਣ ਬੱਚੇ ਨਾ ਕਾਫੀ ਵੱਡੇ ਆਉਂ ਤਾਂ ਆ ਦੋ ਚਾਰ ਹੀ ਆ ਜਿਨ੍ਹਾਂ ਦੇ ਗਿੱਚੀ ਜਵਾਲ ਜੇ ਚ ਨਹੀਂ ਆਏ, ਤੇ ਬਾਕੀ ਸਾਰਿਆਂ ਦੇ ਲਗਭਗ ਆਏ ਆ, ਠੀਕ ਆ ਬਈ। ਇਹ ਵੀਡੀਓ ਤੋਂ ਪਿੱਛੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨੂੰ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਿਸ ਵੀਡੀਓ ਕਿੱਦਾਂ ਲੱਗੀ। ਤੇ ਆਈਂ ਮਿੱਤਰੋ ਵੀਡੀਓ ਵੀਡੀਓ ਬਣਾਉਂਦੇ ਰਿਹਾ ਕਰਾਂਗੇ, ਸੋਹਣੇ ਸੋਹਣੇ ਆਈਂ ਕਮੈਂਟ ਕਰਦੇ ਰਿਹਾ ਕਰਾਂਗੇ, ਜਵਾਬ ਦਿੰਦੇ ਰਿਹਾ ਕਰਾਂਗੇ, ਠੀਕ ਆ ਮਿੱਤਰੋ। ਚਲੋ ਵੀ ਕਰ ਦੋ ਵੀ ਬਾਈ, ਤੂੰ ਵੀ ਕਰਦੇ ਗੁਰੀ। ਸਤਿ ਸ੍ਰੀ ਅਕਾਲ।